ਬਣੀ ਹੁੰਦੀ ਆ PVC ਦੀ ਜੀ, ਹਨਾ?
PVC ਦੀ, ਹਾਂਜੀ।
ਜਿਹੜੀ ਕਿ ਕਦੇ ਨਹੀਂ ਖਰਾਬ ਹੁੰਦੀ। ਪਹਿਲੀ ਗੱਲ ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਗਾ ਆਪਣੇ ਵੀਡੀਓ ਦੇ ਜ਼ਰੀਏ ਕਿ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਕੋਈ ਧਾਰਮਿਕ ਸਥਾਨ ਤੇ ਕੰਮ ਕਰਾਉਂਗੇ ਵੀ ਉਹ
ਹੋਰ ਆ ਜੀ, ਉਹਦੇ ਸਾਹਮਣੇ ਥੋੜਾ ਜਿਹਾ ਮਹਿੰਗੇ ਵਾਲੀ ਸ਼ੀਟ ਲੱਗੀ ਹੈ ਜੀ।
ਮਹਿੰਗੇ ਵਾਲੇ ਲੱਗੀ। ਇਹਦੇ ਵਿੱਚ ਨਾ ਆਹ ਗੋਲਡਨ ਲੇਅਰ ਆ ਗਈ ਵੀਰੇ, ਤਾਂ ਕਰਕੇ ਇਹਨੂੰ ਇੱਕ ਆਪਾਂ ਉਹ ਵੀ ਕਹਿੰਦੇ ਨੇ ਰੇਸੇ ਨਾਲ ਰੇਸਾ ਜੁੜ ਗਿਆ।
ਹਾਂਜੀ।
ਇੱਥੇ ਕਟਿੰਗ ਕਰ, ਇਹਦਾ ਜਿੰਨਾ ਵੀ ਨਿਚਲਾ ਏਰੀਆ ਸੀਗਾ, ਇਹ ਸਾਰੇ ਦੇ ਉੱਤੇ ਲੱਗਿਆ ਹੋਇਆ ਜੀ ਅੰਦਰਲੇ ਪਾਸੇ ਵਾਲਪੇਪਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ। ਕਹਿ ਦੇਣਗੇ ਯਾਰ ਸ਼ੀਟ ਨਹੀਂ ਦਿਖਾਈ, ਆਹ ਸ਼ੀਟ ਦੀ ਗੱਲ ਕਰਦਾ ਮੈਂ, ਜਿਹੜੀ ਆਪਾਂ ਤੁਹਾਨੂੰ ਦਿਖਾਈ ਤੀ ਵੀਡੀਓ ਦੇ ਵਿੱਚ। ਹੁਣ ਇਹਦੀ 8x4 ਦੀ ਹੈ। ਹਾਂ, ਆਹ ਲਓ ਜੀ, ਆਹ ਦੇਖੋ ਪਲਾਸਟਿਕ ਦੀ ਹੈ ਲਵਾਈਏ, ਡਾਊਨ ਸੀਲਿੰਗ ਦੇ ਉੱਤੇ ਵਾਲਪੇਪਰ ਲਗਵਾਇਆ ਹੈ।
ਲੱਗਿਆ ਜੀ,
ਉਹ ਵੀ ਭਰਾ ਹੋਰਾਂ ਨੇ ਲਵਾਇਆ, ਨਵੀਲਤੀ ਆਇਆ ਮਟੀਰੀਅਲ ਹੈ ਸਾਰਾ। ਆਹ ਚੈੱਕ ਕਰ ਲਓ, ਉੱਪਰ ਛੱਤਾਂ ਦੇ ਉੱਤੇ ਵਾਲਪੇਪਰ ਵਗੈਰਾ ਸਾਰਾ ਕੁਝ A to Z। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਂਜਲੇ ਦੇ ਵਿੱਚ, ਆਪਣਾ ਇੱਕ ਗੁਰੂ ਘਰ ਜਾਂ ਡੇਰਾ ਦੋਨੋਂ ਹੀ ਕਹਿ ਸਕਦੇ ਹੋਗੇ ਤੁਸੀਂ, ਬਾਬਾ ਜਗਤ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ ਹੈਗਾ। ਤੇ ਆਪਣੇ ਨਾਲ ਡੇਰੇ ਦੇ ਨਾਲ ਪ੍ਰਬੰਧਕ ਤੇ ਆਪਣੇ ਵੀਰ ਭਾਈ ਮਿਸਤਰੀ ਨੇ। ਆਪਾਂ ਨਾ ਇੱਕ ਰੀਸੈਂਟਲੀ ਪਿੱਛੇ ਜੇ ਕਾਫੀ ਸਾਰੇ ਵੀਡੀਓ ਬਣਾ ਚੁੱਕੇ ਆ ਨਵੀਲ ਇੰਟੀਰੀਅਰ ਵਾਲਿਆਂ ਦੀ, ਜਿਹੜੇ ਮਲੇਰਕੋਟਲੇ ਦੇ ਵਿੱਚ ਹੈਗੇ ਨੇ। ਤੁਸੀਂ ਮੈਨੂੰ ਉਹਨਾਂ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਸਾਰੇ ਪ੍ਰੋਡਕਟ ਦਿਖਾਏ ਨੇਗੇ। ਆਪਾਂ ਇੱਕ ਮੇਨ ਪ੍ਰੋਡਕਟ ਦਿਖਾਇਆ ਸੀਗਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੰਧਾਂ ਦੇ ਉੱਤੇ ਟਾਈਲਾਂ ਲਾਉਣ ਦੀ ਲੋੜ ਨਹੀਂ। ਇੱਕ ਨਵੀਂ ਸ਼ੀਟ ਚੱਲੀ ਸੀ ਜਿਹੜੀ ਮੈਂ ਤੁਹਾਨੂੰ ਭੰਨ ਕੇ ਵੀ ਦਿਖਾਈ ਹੈ। ਮੈਂ ਹਲਕੀ ਜਿਹੀ ਇੱਕ ਵੀਡੀਓ ਤੁਹਾਨੂੰ ਸਾਈਡ ਤੇ ਚਲਾ ਵੀ ਦਊਂਗਾ। ਉਹ ਸ਼ੀਟ ਦਾ ਕੰਮ ਪ੍ਰੋਪਰ ਉਰੇ ਅੰਦਰ ਹੋਇਆ ਹੋਇਆ, ਉਹ ਤੁਹਾਨੂੰ ਪ੍ਰੋਪਰ ਦਿਖਾਊਂਗਾ। ਇਹਦੇ ਨਾਲ ਨਾਲ ਬਹੁਤ ਸਾਰਾ ਹੋਰ ਕੰਮ ਵੀ ਹੋਇਆਗਾ ਜੋ ਤੁਹਾਡੇ ਸਾਰਿਆਂ ਦੇ ਲਈ ਇੱਕ ਤਰ੍ਹਾਂ ਦਾ ਨਵਾਂ ਹੈ। ਗੁਰੂ ਘਰ ਹੋਵੇ, ਭਾਵੇਂ ਆਪਾਂ ਘਰਾਂ ਦੇ ਵਿੱਚ ਕਰਾਉਣਾ, ਭਾਵੇਂ ਹੋਮ ਇੰਟੀਰੀਅਰ, ਭਾਵੇਂ ਗੱਲ ਕਰ ਲਈਏ ਐਕਸਟੀਰੀਅਰ ਦੀ, ਮਤਲਬ ਇਦਾਂ ਦਾ ਮਟੀਰੀਅਲ ਜਿਹੜਾ ਆਪਾਂ ਅੰਦਰ ਵੀ ਵਰਤ ਸਕਦੇ ਹਾਂਗੇ, ਕਮਰਿਆਂ ਦੇ ਅੰਦਰ ਤੇ ਕਮਰਿਆਂ ਦੇ ਬਾਹਰ, ਹਾਲ ਹੋਵੇ, ਗੁਰੂ ਘਰ ਹੋਵੇ ਜਾਂ ਕੋਈ ਡੇਰਾ ਹੋਵੇ। ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜੇ ਗੱਲ ਕਰੀਏ ਜੀ, ਇਹ ਕਿਸੇ ਨੇ ਉਰੇ ਵਿਜ਼ਿਟ ਕਰਨਾ ਹੋਵੇ, ਦੇਖਣਾ ਹੋਵੇ ਪਿੰਡ ਕਾਂਜਲੇ ਦੇ ਵਿੱਚ, ਇਹਦਾ ਪ੍ਰੋਪਰ ਇਹਦਾ ਨਾਮ ਤੇ ਉਰੇ ਕਿਸੇ ਨੇ ਆਉਣਾ ਹੋਵੇ ਤਾਂ ਕਿਵੇਂ ਆ ਸਕਦਾ ਉਰੇ?
ਇਹ ਡੇਰਾ ਬਾਬਾ ਜਗਤ ਸਿੰਘ ਜੀ ਜੱਗਾਂ ਡੇਰਾ ਵੱਜਦਾ ਜੀ।
ਓਕੇ ਜੀ।
ਹਾਂਜੀ, ਕਾਂਜਲੇ ਤੋਂ ਹਸਨਪੁਰ ਰੋਡ ਦੇ ਉੱਤੇ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਬਾਕੀ ਨਾ ਮਿਸਤਰੀ ਬਾਈ ਨੇ ਆਪਣੇ ਨਾਲ, ਜਿਨ੍ਹਾਂ ਨੇ ਆਪਾਂ ਨੇ ਕੰਮ ਕੀਤਾ ਹੋਣਾ ਜੀ ਉਰੇ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਦੋ ਪ੍ਰਬੰਧਕ ਜੋ ਆਪਣੇ ਗੁਰਦੁਆਰਾ ਕਮੇਟੀ ਦੇ ਹੈਗੇ ਨੇ, ਨਾਲ ਹੈਗੇ ਨੇਗੇ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹੈਗੇ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਜੇ ਗੱਲ ਕਰੀਏ ਜੀ ਵੀ ਉਹ ਕਹਿੰਦੇ ਨੇ ਕਿ ਵੀ ਤੁਹਾਨੂੰ ਕੰਮ ਕਿਵੇਂ ਦਾ ਲੱਗਾ, ਕਈ ਵਾਰ ਆਪਣੇ ਵੀਰ ਭਰਾਵਾਂ ਦੀ ਰਾਏ ਹੁੰਦੀ ਹੈ, ਕਿਉਂਕਿ ਆਪਾਂ ਇੱਕ ਵਧੀਆ ਧਾਰਮਿਕ ਸਥਾਨ ਤੇ ਖੜੇ ਹਾਂ ਅੱਜ।
ਹਾਂਜੀ।
ਇੱਥੇ ਆਪਾਂ ਕੋਈ ਵੀ ਚੀਜ਼ ਲਾਉਣ ਲੱਗੇ ਜੀ, ਕਿ ਆਪਾਂ ਇੱਟ ਲਾ ਰਹੇ ਹਾਂ, ਆਪਾਂ ਸੋਚਦੇ ਨਹੀਂ ਹੁੰਦੇ, ਆਪਾਂ ਕਹਿੰਦੇ ਕਿ ਵਧੀਆ ਤੋਂ ਵਧੀਆ ਕੁਆਲਿਟੀ ਦੇ ਵਿੱਚ ਲਾਈਏ।
ਹਾਂਜੀ ਹਾਂਜੀ। ਇੱਕ ਚੀਜ਼ ਕੱਲੀ ਕੱਲੀ ਕੁਆਲਿਟੀ ਆਪਣੀ ਦੇਖੀ ਜਾਂਦੀ ਹੈ, ਇਹ ਉਮਰਾਂ ਭਰ ਦਾ ਕੰਮ ਹੁੰਦਾ ਹੈ।
ਓਕੇ।
ਕਿਉਂ ਇਹ ਕਿਹੜਾ ਆਪਣੇ ਘਰਾਂ ਵਾਲਾ ਕੰਮ ਹੈ ਵੀ ਅਗਲੇ ਸਾਲ ਦੂਜੀ ਪੀੜ੍ਹੀ ਢਾਹ ਕੇ ਪਾ ਲੂਗੀ। ਇਹ ਢਾਹ ਕੇ ਨਹੀਂ ਪੈਂਦੇ ਹੁੰਦੇ, ਗੁਰੂ ਘਰ ਸਦਾ ਬਹਾਰ ਰਹਿੰਦੇ ਨੇ।
ਤੇ ਜਿਹੜਾ ਵੀ ਕੰਮ ਹੈ ਅਸੀਂ ਬਹੁਤ ਬਰੀਕੀ ਨਾਲ ਦੇਖ ਕੇ, ਬਾਬਾ ਜੀ ਦੀ ਚਲਾਈ ਹੋਈ ਸੰਸਥਾ ਜੋ ਵੀ ਪਰੰਪਰਾ, ਉਹ ਪਰੰਪਰਾ ਦੇ ਅਨੁਸਾਰ ਹੀ ਅਸੀਂ ਦੇਖ ਕੇ ਉਨੀ ਬਰੀਕੀ ਨਾਲ ਕੰਮ ਕਰਾਉਂਦੇ ਆਂਗੇ।
ਓਕੇ, ਇਹਨਾਂ ਦਾ ਕੰਮ ਕਿਵੇਂ?
ਇਹਨਾਂ ਦਾ ਕੰਮ ਸਾਨੂੰ ਬਹੁਤ ਚੰਗਾ ਲੱਗਿਆ ਜੀ। ਇਹਨਾਂ ਦਾ ਕੰਮ ਸਮਾਂ ਦੀ ਪਿੰਡ ਦੇ ਵਿੱਚ ਵੀ ਸਾਡੇ ਹੋਰ ਚੱਲ ਪਏ ਤੂੰ ਦੇਖ ਕੇ, ਧਰਮ ਥਾਈਆਂ ਨੇ ਸਾਡੀਆਂ ਧਰਮ ਸਥਾਨ ਦੀਆਂ, ਉੱਥੇ ਵੀ ਕੰਮ ਇਹਨਾਂ ਦੇ ਚੱਲ ਪਏ ਮਿਸਤਰੀਆਂ ਦੇ।
ਜਿਹੜੀ ਆਪਾਂ ਦੀਵਾਰਾਂ ਦੇ ਉੱਤੇ ਆਪਾਂ ਸ਼ੀਟਾਂ ਲਾਈਆਂ ਨੇਗੀਆਂ, ਉਹ ਟਾਇਲ ਨਹੀਂ ਹੈਗੀ ਅਸਲ ਵਿੱਚ, ਸ਼ੀਟਾਂ ਹੀ ਨੇ ਨਾ?
ਸ਼ੀਟਾਂ ਨੇ ਜੀ ਉਹ।
ਉਹ ਤੁਸੀਂ ਦੇਖਣ ਦੇ ਵਿੱਚ ਤੁਹਾਨੂੰ ਐਂ ਲੱਗਿਆ ਇੱਕ ਵਾਰ ਕਿ ਯਾਰ ਇਹ ਸ਼ੀਟ ਕਾਮਯਾਬ ਹੋਊਗੀ ਜਾਂ ਨਹੀਂ ਹੋਊਗੀ, ਕੁਛ ਉਹਦੇ ਬਾਰੇ?
ਦੇਖੋ, ਮਨ ਦੇ ਵਿੱਚ ਕੇਰਾਂ ਡਾਊਟ ਆਉਂਦਾ ਹੈ, ਪਰ ਜਦੋਂ ਹੁਣ ਲੱਗੀ ਹੋਈ ਚੀਜ਼ ਦੇਖ ਲਈ ਤੇ ਬਾਕੀ ਇਹਦੇ ਵਿਊ ਆਉਂਦੇ ਆ ਸਾਨੂੰ ਵਧੀਆ ਚੰਗੇ ਮਿਲਦੇ ਆ, ਰਿਸਪੌਂਸ ਮਿਲਦੇ ਨੇ। ਹਾਂਜੀ। ਵੀ ਉਹ ਕਹਿੰਦੇ ਵੀ ਤੁਹਾਨੂੰ ਮੁੜ ਕੇ ਭੁੱਲ ਹੀ ਜਾਓ ਜਦੋਂ ਇਹ ਲਾਤੀ। ਹਾਂ। 25-30 ਸਾਲ ਤੁਹਾਨੂੰ ਮੁੜ ਕੇ ਇਹਨੂੰ ਤੇ ਝਾਕਣ ਦੀ ਲੋੜ ਨਹੀਂ।
ਲਓ ਜੀ, ਹੁਣ
ਸਿੱਲ ਹੈ, ਸਲਾਬ ਹੈ, ਕੁਛ ਵੀ ਹੈ, ਕੋਈ ਡਿਫੈਕਟ ਨਹੀਂ ਆਉਂਦਾ ਇਹਦੇ।
ਇੱਥੇ ਵਾਲਪੇਪਰ ਦਾ, ਲੂਬਰ ਦਾ ਤੇ ਜਿਹੜੀਆਂ ਆਪਾਂ ਸ਼ੀਟਾਂ ਸਿਖਾਈ ਸੀ ਉਹਦਾ ਕੰਮ ਹੋਇਆ। ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਸਾਰਾ ਪ੍ਰੋਪਰ ਬਰੀਕੀ ਦੇ ਨਾਲ ਕੰਮ ਦਿਖਾ ਦਿੰਦੇ ਹਾਂ ਇੱਕ ਵਾਰੀ, ਤਾਂ ਜੋ ਤੁਸੀਂ ਬੀ ਸ਼ੋਰ ਹੋ ਜਾਓ ਕਿ ਜੇ ਤੁਸੀਂ ਕਰਵਾਉਣ ਦੀ ਸੋਚ ਰਹੇ ਹੋ ਵੀ ਉਹ ਲੁੱਕ ਲਾਈਕ ਵੀ ਕਿਵੇਂ ਦਾ ਲੱਗੂ, ਕਿਵੇਂ ਦਾ ਨਹੀਂ। ਚੱਲੀਏ ਅੰਦਰ?
ਆ ਜਾਓ ਜੀ।
ਆ ਜਾਓ ਜੀ। ਤੇ ਦੋਸਤੋ, ਹੁਣ ਸਰਪ੍ਰਾਈਜ਼ ਦੇਖਣ ਵਾਲੀ ਚੀਜ਼ਾਂ ਨੇਗੀਆਂ। ਹੁਣ ਆਹ ਕੰਧ ਦੇ ਉੱਤੇ ਤੁਹਾਨੂੰ ਭੁਲੇਖਾ ਲੱਗੂਗਾ ਕਿ ਯਾਰ ਟਾਈਲਾਂ ਲੱਗੀਆਂ ਹੋਈਆਂ ਨੇ, ਹਨਾ ਜੀ? ਬਿਲਕੁਲ। ਆਜੋ ਉਹਨਾਂ ਨੂੰ, ਆਜੋ ਜੀ ਮਾੜਾ ਜਿਹਾ ਆਪਾਂ ਲੋ ਵੀ ਦਿਖਾ ਦਿੰਦੇ ਹਾਂ। ਆਹ ਚੀਜ਼ ਚੈੱਕ ਕਰੋ ਥੋੜਾ ਜਿਹਾ, ਜੇ ਦੂਰੋਂ ਕਵਰ ਹੁੰਦੀ ਹੈ ਨਾ। ਹੁਣ ਇਹ ਉਹ ਸ਼ੀਟਾਂ ਨੇਗੀਆਂ, ਇਹਦੀ ਜੇ ਆਪਾਂ ਗੱਲ ਕਰੀਏ 8 ਬਾਈ 4 ਦੀ ਹੁੰਦੀ ਹੈ ਨਾ ਜੀ?
8 ਬਾਈ 4 ਦੀ।
8 ਬਾਈ 4 ਦੀ ਕਟਿੰਗ ਕਰਕੇ ਇਹਨਾਂ ਨੂੰ ਜੇ ਲੁੱਕ ਦੂਰੋਂ ਇੱਕ ਵਾਰ ਤਾਂ ਬੰਦੇ ਨੂੰ ਐ ਲੱਗੂਗਾ ਕਿ ਸ਼ਾਇਦ ਹੁਣ ਵੱਡੀ ਟਾਇਲ ਲਾ ਤੀ ਹੋਵੇ, ਹਨਾ, ਪਰ ਇਹ ਟਾਇਲ ਨਹੀਂ ਹੈਗੀ ਮਿੱਤਰੋ। ਤੇ ਜੇ ਗੱਲ ਕਰ ਦੋ ਕੁਆਲਿਟੀ ਦੀ, ਲੈ ਬਾਈ, ਇਹ ਹਲਦੀ ਨਹੀਂ ਗੀ ਤੇ ਇਸ ਤਰੀਕੇ ਦੇ ਨਾਲ ਤੁਸੀਂ ਲਗਵਾ ਸਕਦੇ ਹੋ। ਇਹ ਬਾਹਰਲੇ ਆਊਟਡੋਰ ਦੇ ਵਿੱਚ ਲੱਗੀ ਹੋਈ ਹੈ। ਕਈ ਵਾਰ ਕਿਸੇ ਭਰਾ ਨੂੰ ਇਹ ਵਹਿਮ ਹੁੰਦਾ ਹੈਗਾ ਇਹਦਾ ਰੰਗ ਨਾ ਫਿੱਟ ਜੇ, ਬਾਹਰ ਧੁੱਪ ਛਾਂ ਦਾ ਤੇ ਕੀ ਰਿਐਕਟ ਰਹੂਗਾ, ਤਾਂ ਇਹ ਬਣੀ ਹੁੰਦੀ ਆ PVC ਦੀ ਜੀ, ਹਨਾ?
PVC ਦੀ, ਹਾਂਜੀ।
ਜਿਹੜੀ ਕਿ ਕਦੇ ਨਹੀਂ ਖਰਾਬ ਹੁੰਦੀ। ਪਹਿਲੀ ਗੱਲ ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਗਾ ਆਪਣੇ ਵੀਡੀਓ ਦੇ ਜ਼ਰੀਏ ਕਿ ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਕੋਈ ਧਾਰਮਿਕ ਸਥਾਨ ਤੇ ਕੰਮ ਕਰਾਉਂਗੇ ਵੀ ਉਹ ਦੇਖਣ ਦੇ ਵਿੱਚ ਕਿਵੇਂ ਲੱਗੂਗਾ। ਆਹ ਚੀਜ਼ ਚੈੱਕ ਕਰ ਲਓ। ਇਹ ਆਪਾਂ ਕਿੰਨਾ ਕੁ ਇਹ ਆ ਸਾਰੀ ਦੀ ਸਾਰੀ ਦੀਵਾਰ ਕਵਰ ਕੀਤੀ ਹੈ ਨਾ ਜੀ ਇਹਦੇ ਨਾਲ?
ਹਾਂਜੀ, ਸਾਰੀ।
A to Z। ਉਹ ਸਾਹਮਣੇ ਵਾਲਾ ਵੀ ਚੈੱਕ ਕਰਾ ਦੇ ਬਾਈ, ਦੇਖ ਲਓ ਇੱਕ ਵਾਰੀ। ਬਾਕੀ ਇਹਨਾਂ ਦਾ ਭਰਾਵਾਂ ਦਾ ਆਪਾਂ ਨੰਬਰ ਸਕਰੀਨ ਤੇ, ਤੇ ਜਿਨ੍ਹਾਂ ਤੋਂ ਮਾਲ ਚੱਕਿਆ ਉਹਨਾਂ ਦਾ ਵੀ, ਨਬੀਲ ਵਾਲਿਆਂ ਦਾ, ਦੋਨੋਂ ਨੰਬਰ ਚੁਕਾ ਦਾਂਗੇ। ਤੁਸੀਂ ਬੇਫਿਕਰ ਹੋ ਕੇ ਨਾ ਕੰਟੈਕਟ ਵੀ ਕਰਾ ਸਕਦੇ ਹੋ ਜਿਨ੍ਹਾਂ ਨੇ ਕੰਮ ਕਰਾਉਣਾ। ਹੁਣ ਗੱਲ ਕਰ ਦਿਓ ਇਹਦੇ ਵਿੱਚ ਲੱਗਿਆ ਕਿ ਆਹ ਤਾਂ ਉਹ PVC ਸ਼ੀਟਾਂ ਨੇ, ਤੇ ਜਿਹੜੀ ਆਹ ਇਹ 1 ਬਾਈ 1 ਦੀ ਆਉਂਦੀ ਹੈ ਜੀ, ਚਾਰਕੋਲ ਲੂਬਰ ਹੁੰਦੀ ਹੈ ਇਹ?
ਨਹੀਂ, ਇਹ ਗਲਾਸ ਦੇ ਵਿੱਚ ਹੁੰਦੀ ਹੈ, ਸ਼ੀਸ਼ੇ ਵਾਂਗੂ ਹੁੰਦੀ ਹੈ।
ਸ਼ੀਸ਼ੇ ਵਾਂਗੂ ਹੁੰਦੀ ਹੈ।
ਇਹ ਫਿਕਸ ਹੁੰਦੀ ਹੈ, ਵਿੱਚ ਪੇਪਰ ਉਤਾਰ ਕੇ।
ਪੇਪਰ ਉਤਾਰ ਕੇ ਜੀ, ਇਹ ਸਿੱਧਾ ਪੇਸਟ ਹੋ ਜਾਂਦਾ ਹੈ। ਜਿਵੇਂ ਹੁਣ ਨਾ ਇੱਥੇ ਪਿੱਲਰ ਸੀਗੇ, ਇਹਨਾਂ ਦੀ ਥੋੜੀ ਜਿਹੀ ਲੁੱਕ ਹੋਰ ਵਧਾਉਣ ਲਈ, ਵਧੀਆ ਕਰਨ ਦੇ ਲਈ ਆਹ ਲੱਗਿਆ ਹੋਇਆ। ਇੱਕ ਚੱਲੇ ਸੀਗੇ 3D wallpaper, ਆਪਾਂ ਇੱਕ ਵੀਡੀਓ ਉਹਦੀ ਬਣਾਈ ਸੀਗੀ, ਉਹ ਵਾਲਪੇਪਰਾਂ ਦਾ ਕੰਮ ਇੱਥੇ ਵੀ ਹੋਇਆ। ਆਪਾਂ ਹਾਲ ਦੇ ਅੰਦਰ ਆਪਾਂ ਚੱਲੀਏ, ਦਿਖਾਈਏ, ਆ ਜਾਓ। ਜਿੰਨੇ ਭਰਾ ਦੇਖ ਰਹੇ ਨੇ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ ਜਿੰਨੇ ਵੀ ਦੇਖ ਰਹੇ ਹੋਗੇ। ਕਈ ਵਾਰ ਕਿਸੇ ਭਰਾ ਨੂੰ ਨਾ ਲੋੜ ਹੁੰਦੀ ਹੈ ਕਿ ਯਾਰ ਕਿਵੇਂ ਦਾ ਕੰਮ ਕਰਾਉਣਾ, ਕਿਵੇਂ ਦਾ ਨਹੀਂ, ਤਾਂ ਇਹ ਤੋਂ ਉਹ ਆਈਡੀਆ ਲੈ ਸਕਦਾ ਹੈਗਾ। ਆ ਜਾਓ ਜੀ।
ਅੱਛਾ, ਇੱਧਰਲੇ ਪਾਸੇ ਇਹ ਅਲੱਗ ਆ ਗਿਆ ਜੀ, ਹਨਾ?
ਹਾਂਜੀ।
ਓਕੇ, ਇਹ ਸ਼ੀਟਾਂ ਦੇ ਵਿੱਚ ਨਾ ਡਿਜ਼ਾਈਨ ਤੁਹਾਨੂੰ ਅਨਲਿਮਟਿਡ ਮਿਲ ਜਾਣਗੇ। ਉਹਦੇ ਮੇਰੇ ਹਿਸਾਬ ਨਾਲ 150 200 ਗਿਆ ਸੀ ਬਾਈ ਨਬੀਲ ਨੇ।
ਹਾਂਜੀ ਹਾਂ, ਕਾਫੀ ਕਾਫੀ ਡਿਜ਼ਾਈਨ ਨੇ ਜੀ।
ਕਾਫੀ ਡਿਜ਼ਾਈਨ ਹੈ। ਹੁਣ ਉਹ ਸੁਣਿਆ ਬਾਹਰ ਦੇਖੀਏ, ਆ ਵੀ PVC sheet ਹੈ, ਇਹਦੇ ਵਿੱਚ ਡਿਜ਼ਾਈਨ ਅਨਲਿਮਟਿਡ ਹੈ। ਤੁਸੀਂ ਉਹਨਾਂ ਦੇ ਸਟੋਰ ਤੇ ਜਾ ਕੇ ਚੈੱਕ ਵੀ ਕਰ ਸਕਦੇ ਹੋ।
ਇਹ ਦਰਬਾਰ ਸਾਹਿਬ ਦਾ ਮੇਨ ਡੋਰ ਆ ਜੀ, ਉਹਦੇ ਸਾਹਮਣੇ ਥੋੜਾ ਜਿਹਾ ਮਹਿੰਗੇ ਵਾਲੀ ਸ਼ੀਟ ਲੱਗੀ ਹੈ ਜੀ।
ਮਹਿੰਗੇ ਵਾਲੇ ਲੱਗੀ। ਇਹਦੇ ਵਿੱਚ ਨਾ ਆ ਗੋਲਡਨ ਲੇਅਰ ਆ ਗਈ ਵੀਰੇ, ਤਾਂ ਕਰਕੇ ਇਹਨੂੰ ਇੱਕੋ ਆਪਾਂ ਉਹ ਵੀ ਕਹਿੰਦੇ ਨੇ ਰੇਸੇ ਨਾਲ ਰੇਸਾ ਜੁੜ ਗਿਆ।
ਹਾਂਜੀ।
ਇੱਥੇ ਕਟਿੰਗ ਕਰਕੇ ਰੇਸੇ ਨਾਲ ਰੇਸਾ ਜੁੜ ਗਿਆ, ਤੁਹਾਡੇ ਸਾਹਮਣੇ ਕਰੋ ਚੈੱਕ।
ਇਹ ਸਾਰਾ ਰੇਸਾ ਜੁੜਿਆ ਹੋਇਆ ਜੀ, ਸਾਰਾ ਇੱਕੋ ਜਿਹਾ।
ਇਹਦੇ 'ਚ ਜੱਜਮੈਂਟ ਨਹੀਂ ਹੁੰਦੀ। ਬਸ ਇੱਕ ਤੁਹਾਨੂੰ ਨਾ ਆਹ ਗੋਲਡ ਪੱਟੀ ਕਰਕੇ ਲੱਗੂਗਾ ਕਿ ਸ਼ਾਇਦ ਅਲੱਗ-ਅਲੱਗ ਪੀਸ ਨੇ, ਪਰ ਇਹ ਪੀਸ ਇੱਕ ਹੁੰਦਾ ਹੈਗਾ। ਇਹਦੀ ਮਜ਼ਬੂਤੀ ਵਧਾਉਣ ਵਾਸਤੇ
ਮਜ਼ਬੂਤੀ ਵਾਸਤੇ ਛੋਟਾ ਕੀਤਾ ਜੀ, ਬਾਕੀ ਇਹਨੂੰ ਡਿਵਾਈਡ ਕੀਤਾ ਦੀਵਾਰ, ਥੋੜਾ ਜਿਹਾ ਫਰਕ ਸੀਗਾ, ਨਹੀਂ ਤਾਂ ਇੱਕ ਸ਼ੀਟ ਵੀ ਲੱਗ ਜਾਂਦੀ। ਇਹ 8.5 ਫੁੱਟ ਦੀ ਸੀ ਉਹਨੂੰ।
ਉਹ ਹੈਗੀ ਆਪਣੇ ਕੋਲ 8 ਫੁੱਟ ਦੀ ਹੈ ਜਾਂ 4 ਫੁੱਟ ਚੌੜੀ ਹੈ, ਉਹ ਐਡਜਸਟ ਕਰਨੇ ਪੈਂਦੇ ਆ। ਬਾਕੀ ਤੁਸੀਂ ਲੱਗੀ ਹੋਈ ਦੇਖੋ ਯਾਰ, ਮੇਨ ਚੀਜ਼ ਤਾਂ ਇਹ ਵੀ ਲੱਗੀ ਹੋਈ ਦੇਖ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਆਜੋ ਜੀ, ਅੰਦਰਲੇ ਪਾਸੇ ਆਪਾਂ ਤੁਹਾਨੂੰ ਦਿਖਾਈਏ ਵਾਲਪੇਪਰ। ਆਜੋ ਜੀ। ਤੇ ਜਿਹੜੇ ਉਹ 3D wallpaper ਸੀਗੇ, ਆਪਾਂ ਨੇ 3D wallpaper ਦਾ ਕੰਮ ਕੀਤਾ ਜੀ, ਐਂ ਲਾ ਲਓ ਵੀ ਇੰਨੇ ਏਰੀਏ ਦੇ ਵਿੱਚ, ਹਨਾ?
ਹਾਂਜੀ, ਉਹ ਸਾਰੇ ਏਰੀਆ ਨੀਚੇ ਨੀਚੇ 2.5 ਫੁੱਟ ਤੱਕ ਹੈ ਜੀ।
2.5 ਫੁੱਟ ਚੌੜਾਈ ਹੁੰਦੀ ਹੈ ਨਾ ਵਾਲਪੇਪਰ ਦੀ?
ਨਹੀਂ, ਇਹਦੀ 27 ਇੰਚ ਹੁੰਦੀ ਹੈ ਜੀ, ਨੀਚੇ ਜੁਆਇੰਟ ਲੱਗਿਆ ਹੋਇਆ।
ਓਕੇ।
ਤੇ 27 ਬਾਈ 10 ਇੰਚ, 10 ਫੁੱਟ ਹੁੰਦੀ ਹੈ ਜੀ, 27 ਇੰਚ ਬਾਈ।
ਤੇ ਆਹ ਦੇਖ ਲਓ, ਇੱਕ ਵਾਰੀ ਲਵੇ ਹੀ ਮੈਂ ਕਿਹੜੇ ਵਾਲਪੇਪਰ ਦੀ ਗੱਲ ਕਰ ਰਿਹਾ ਸੀਗਾ। ਆਮ ਵਾਲਪੇਪਰ ਨਹੀਂ ਹੈਗਾ ਮਿੱਤਰੋ, ਇਹ ਲੇਟੈਸਟ ਹੁਣੀ ਆਇਆ ਹਲੇ ਆਪਣੇ ਪੰਜਾਬ ਦੇ ਵਿੱਚ ਗੱਲ ਕਰੀਏ। ਜਦੋਂ ਤੁਸੀਂ ਹੱਥ ਫੇਰੋਗੇ ਨਾ, ਤੁਹਾਨੂੰ ਐ ਲੱਗੂਗਾ ਕਿ ਇਹ ਜਿਹੜੇ ਫੁੱਲ ਬੂਟੀਆਂ ਬਣੀਆਂ ਨੇ, ਇਹ ਬਾਹਰਲੇ ਪਾਸੇ ਉੱਭਰਿਆ ਹੋਇਆ। ਇਹ ਹੈਗਾ ਵੀ ਸੌਫਟ ਹੈ। ਸਭ ਤੋਂ ਵਧੀਆ ਗੱਲ, ਇਹਦੇ ਉੱਤੇ ਗਲੂ ਲੱਗੀ ਹੁੰਦੀ ਹੈ ਨਾ ਜੀ?
ਹਾਂਜੀ, ਲੱਗੀ।
ਇਹਨੂੰ ਉਤਾਰ ਕੇ ਲਾ ਸਕਦੇ ਆ।
ਉਤਾਰ ਸਕਦੇ।
ਤੇ ਸਭ ਤੋਂ ਮੇਨ ਚੀਜ਼ ਹੋ ਜਾਂਦੀ ਜੋ ਕਹਿੰਦੇ ਨੇ ਕਿ ਸਾਡਾ ਤਾਂ ਸੇਮ ਸੂਮ ਆਉਂਦੀ ਆ, ਉਹ ਸ਼ੀਟਾਂ ਵੀ ਅਪਲਾਈ ਕਰ ਸਕਦੇ ਹੋਗੇ ਤੇ ਤੁਸੀਂ ਆਹ ਵਾਲਪੇਪਰ ਵੀ ਅਪਲਾਈ ਕਰ ਸਕਦੇ ਹੋ।
ਹਾਂਜੀ ਹਾਂ।
ਹੁਣ ਇਹਦਾ ਜਿੰਨਾ ਵੀ ਨਿਚਲਾ ਏਰੀਆ ਸੀਗਾ, ਇਹ ਸਾਰੇ ਦੇ ਉੱਤੇ ਲੱਗਿਆ ਹੋਇਆ ਜੀ ਅੰਦਰਲੇ ਪਾਸੇ ਵਾਲਪੇਪਰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ ਅੰਦਰਲੀ ਸਾਈਡ ਸਾਰੇ ਪਿੱਲਰਾਂ ਤੇ, ਸਾਰੀਆਂ ਦੀਵਾਰਾਂ ਦੇ ਉੱਤੇ, ਹਨਾ ਜੀ?
ਹਾਂਜੀ, ਦੀਵਾਰਾਂ ਦੇ ਉੱਤੇ।
ਤੇ ਇਕੱਲਾ ਇੱਥੇ ਹਾਲ 'ਚ ਕੰਮ ਨਹੀਂ ਹੋਇਆ, ਜਿਹੜਾ ਆਪਣਾ ਲੰਗਰ ਹਾਲ ਹੈ ਉੱਥੇ ਆਪਣਾ ਕੰਮ ਚੱਲ ਰਿਹਾ ਮੈਂ ਤੁਹਾਨੂੰ ਲੰਗਰ ਹਾਲ ਵਾਲਾ ਵੀ ਆਪਾਂ ਵਿਊ ਚੈੱਕ ਕਰਾ ਦਿੰਦੇ ਆ ਵੀ ਕਿਵੇਂ ਦਾ ਕੰਮ ਹੈ, ਕਿਵੇਂ ਦਾ ਨਹੀਂ।
ਉੱਥੇ ਕੰਮ ਚੱਲ ਰਿਹਾ ਜੀ।
ਬਾਕੀ ਜਿੰਨੇ ਵੀ ਇਹਨਾਂ ਦਾ A to Z ਉਰੇ ਕੰਮ ਹੋਇਆ, PVC ਦਾ ਵੀ ਕੰਮ ਹੋਇਆ, ਤੁਹਾਨੂੰ ਉਹ ਵੀ ਦਿਖਾ ਦੇਣਾ। ਚੱਲੀਏ ਲੰਗਰ ਵਾਲੇ ਪਾਸੇ, ਆਜੋ ਜੀ। ਤੇ ਜਿਹੜਾ ਲੰਗਰ ਹਾਲ 'ਚ ਕੰਮ ਹੋਇਆ ਤੁਹਾਨੂੰ ਮੈਂ ਦਿਖਾ ਦਿੰਦਾ, ਆਜੋ। ਇੱਕ ਦਿੱਕਤ ਸੀ, ਕਹਿੰਦੇ ਵੀ ਸੇਮ ਆਉਂਦੀ ਹੈ ਅੰਦਰਲੇ ਪਾਸੇ।
ਸੇਮ, ਉਹ ਰੰਗ ਉਤਰ ਜਾਂਦਾ ਜੀ ਨੀਚੋਂ।
ਅੱਛਾ ਜੀ।
ਜਿੱਦਾਂ ਸੇਮ ਨਾਲ ਰੰਗ ਉਤਰ ਜਾਂਦਾ ਸੀਗਾ ਪਹਿਲਾਂ ਨੀਚੇ ਨੀਚੇ
ਤੇ ਸਭ ਤੋਂ ਵਧੀਆ ਇਹ ਪ੍ਰੋਜੈਕਟ ਉਹਨਾਂ ਲਈ ਹੈ ਜਿਨ੍ਹਾਂ ਦੀਆਂ ਕੰਧਾਂ ਤੇ ਸੇਮ ਰਹਿੰਦੀ ਹੈ। ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਕੰਧ ਟੁੱਟ ਜੂਗੀ ਪਰ ਸੇਮ ਅੰਦਰ ਨਹੀਂ ਆਊਗੀ।
ਹਾਂਜੀ, ਨਹੀਂ ਆਉਂਦੀ, ਇਹਦੇ ਅੰਦਰ ਦਿਖਦੀ ਨਹੀਂ ਹੈਗੀ।
ਨਾ ਕੁਝ ਦਿਖੂਗਾ। ਆ ਜਾਓ ਬਈ। ਹੁਣ ਇਹਦੇ ਉੱਤੇ ਸਾਰੇ ਹਾਲ ਦੇ ਵਿੱਚ ਕੰਮ ਕੀਤਾ ਇਹਨਾਂ ਨੇ ਫੁੱਲ ਆਪਣੀ ਛੱਤਾਂ ਤੱਕ। ਇਹ ਸੇਮ ਉਹੀ PVC sheet ਹੈ ਜਿਹੜੀ ਆਪਾਂ ਵੀਡੀਓ ਦੇ ਵਿੱਚ ਦਿਖਾਈ ਸੀ, UV sheet ਆਪਾਂ ਕਹਿ ਦਿੰਦੇ ਹੁੰਦੇ ਆ। ਤੇ ਆਹ ਦੇਖ ਲਓ, ਆਹ ਇੱਕ ਵਾਰੀ ਹਾਲ ਘੁਮਾ ਦੇ ਸਾਰਾ। ਇਹਦੇ ਨਾਲ ਆਪਾਂ ਛੱਤਾਂ ਤੇ ਕੀ ਕੰਮ ਕੀਤਾ ਜੀ ਇਹਦਾ? ਉੱਪਰਲੇ ਪਾਸੇ ਪਿੱਲਰਾਂ ਤੇ ਵੀ ਇਹੀ ਚੀਜ਼ ਲਾਈ ਆ?
ਹਾਂ, ਪਿੱਲਰਾਂ ਤੇ ਵੀ ਲਾਈ ਆ।
ਆ ਜਿਹੜੇ ਪਿੱਲਰ ਤੁਸੀਂ ਦੇਖ ਰਹੇ ਹੋ, ਸੇਮ ਇਹੀ ਸ਼ੀਟ ਲੱਗ ਰਹੀ ਹੈ। ਮਤਲਬ ਹਲੇ ਉਰੇ ਕੰਮ ਚੱਲ ਰਿਹਾ ਜੀ ਆਪਣਾ, ਹਨਾ ਹਲੇ?
ਹਾਂਜੀ, ਕੰਮ ਚੱਲ ਰਿਹਾ ਜੀ।
ਹਜੇ ਚੱਲਦਾ ਹੈ, ਪਰ ਥੋੜਾ ਜਿਹਾ ਰਹਿ ਗਿਆ, ਬਸ ਅੱਜ ਨਿਬੜ ਜਾਣਾ ਇਹਦਾ ਵੀ।
ਅੱਜ ਨਿਬੜ ਜੂਗਾ ਨਾ।
ਉਹ ਸ਼ੀਟਾਂ ਆਉਣੀਆਂ ਨੇ ਅੱਜ।
ਠੀਕ ਹੈ। ਤੇ ਆਪਾਂ ਇੱਕ ਉਧਰ ਜਿੱਥੇ ਆਪਣੀ ਸਮਾਧ, ਉੱਥੇ ਵੀ ਕੰਮ ਕੀਤਾ ਜਾਣਾ।
ਹਾਂਜੀ ਹਾਂ।
ਆਪਾਂ ਥੋੜਾ ਜਿਹਾ ਡੈਮੋ ਵੀ ਦਿਖਾ ਦਈਏ ਇੱਕ ਵਾਰੀ। ਆਹ ਹਾਲ ਚੈੱਕ ਕਰ ਲਓ, ਇਹਦੀ ਲੁੱਕ ਚੈੱਕ ਕਰ ਲਓ ਬਾਈ।
ਇਹ ਲੰਗਰ ਹਾਲ ਦੀ ਹੈ ਸਾਰੀ ਬਸ।
ਲਓ ਬਾਈ, ਸਾਰੀ ਸਾਰੀ ਲੰਗਰ ਹਾਲ ਦੀ ਲੁੱਕ ਹੈ ਇਹ।
ਉਹ ਮੁੰਡੇ ਲਗਾ ਵੀ ਰਹੇ ਨੇ।
ਆਹ ਵਾਲੀ ਸ਼ੀਟ, ਇੱਕ ਵਾਰੀ ਸ਼ੀਟ ਵੀ ਦਿਖਾਈ। ਕਈ ਭਰਾ ਕਹਿ ਦੇਣਗੇ ਯਾਰ ਸ਼ੀਟ ਨਹੀਂ ਦਿਖਾਈ। ਆਹ ਸ਼ੀਟ ਦੀ ਗੱਲ ਕਰਦਾ ਮੈਂ, ਜਿਹੜੀ ਆਪਾਂ ਤੁਹਾਨੂੰ ਦਿਖਾਈ ਤੀ ਵੀਡੀਓ ਦੇ ਵਿੱਚ। ਹੁਣ ਇਹਦੀ 8x4 ਦੀ ਹੈ।
12 ਪੇਪਰ ਹੀ ਹੈ ਜੀ ਇਹ।
ਹਾਂ, ਆਹ ਲਓ ਜੀ, ਆਹ ਦੇਖੋ ਪਲਾਸਟਿਕ
12 10 ਤੱਕ ਪੈ ਜਾਂਦੀ ਹੈ।
ਰੇਹੜੀ ਵਾਲਾ ਉਹਨੂੰ ਕਹ ਜੱਗੀ ਆ ਜਾ, ਜੱਗਾ ਪੁੱਛ ਲੈਣੇ
ਦੀ ਹੈ, ਇਹਨੂੰ ਕੁਝ ਨਹੀਂ ਹੁੰਦਾ। ਮੇਨ ਚੀਜ਼ ਇਹ ਹੈ। ਲੈ ਇੱਥੇ ਪਾਣੀ, ਧੁੱਪ, ਛਾਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆਪਾਂ ਦਿਖਾਈਏ ਜੀ ਅੰਦਰਲੀ ਲੁੱਕ ਕਿਹੜੀ ਰਹਿੰਦੀ ਹੈਗੀ।
ਹਾਂਜੀ ਹਾਂ।
ਆ ਜਾਓ ਬਾਈ। ਤੇ ਨਾ ਅੰਦਰਲੇ ਪਾਸੇ ਪਹਿਲਾਂ ਟਾਈਲਾਂ ਲੱਗੀਆਂ ਸੀ ਇਹਦੇ ਨਾਲ ਦੀਆਂ, ਜਿਹੜੀ ਆ ਬਾਹਰਲੇ ਪਾਸੇ ਸ਼ੀਸ਼ੇ ਦੀ ਕ੍ਰਾਸ ਕਰੀ। ਅੱਜ ਮੈਂ ਚਿੱਟੇ ਰੰਗ ਦੀਆਂ ਹਲਕੇ ਹਲਕੇ ਗਏ ਨੇ। ਤੁਹਾਨੂੰ ਪਤਾ ਵੀ ਇਹ ਚੀਜ਼ ਦੀ ਸਫਾਈ ਵੱਧ ਭਾਲਦੀਆਂ ਹੁੰਦੀਆਂ ਨੇਗੀਆਂ। ਤੇ ਹੁਣ ਇਹਨਾਂ ਨੇ ਕੀ ਕੀਤਾ, ਇਹਨੂੰ ਬਿਲਕੁਲ ਡਿਫਰੈਂਟ ਚੇਂਜ ਕਰਾਤਾ। ਇਹਦੇ ਵਿੱਚ ਜਿਹੜੀ ਸੀਟਾਂ ਲੱਗੀਆਂ ਨੇ ਉਹ ਅਲੱਗ ਡਿਜ਼ਾਈਨ ਦੀਆਂ ਨੇ, ਹਨਾ ਜੀ, ਇਹਦੇ ਨਾਲੋਂ।
ਹਾਂਜੀ, ਅਲੱਗ ਡਿਜ਼ਾਈਨ।
ਤੇ ਆ ਅੰਦਰ ਜਿੰਨਾ ਵੀ ਤੁਸੀਂ ਆਪਣਾ ਇੰਟੀਰੀਅਰ ਤੇ ਦੇਖ ਰਹੇ ਹੋਗੇ, ਇਹਦੇ ਵਿੱਚ ਕੱਲੀਆਂ ਦੀਵਾਰਾਂ ਨਹੀਂ, ਇਹਦੇ ਵਿੱਚ ਛੱਤਾਂ ਦਾ ਵੀ ਕੰਮ ਨਾਲ ਕੀਤਾ ਗਾ। ਇਹ ਆਪਣਾ ਹੀ ਕਰਾਣਾ ਜੀ PVC ਦਾ ਕੰਮ।
ਹਾਂਜੀ, PVC ਦਾ ਵੀ ਆਪਾਂ ਨੇ ਕੀਤਾ ਜੀ ਸਾਰਾ।
ਠੀਕ ਹੈ ਜੀ, ਆਹ ਕਰੋ ਚੈੱਕ। ਤੇ ਵਧੀਆ, ਮਤਲਬ ਟੌਪ ਕੁਆਲਿਟੀ ਦਾ ਕੰਮ ਆ।
ਪੀਵੀ
ਤੇ ਜਿਵੇਂ ਕਿ ਤੁਹਾਡੇ ਦਿਖਾ ਲੈ ਬਾਈ, ਲਾਈਟਿੰਗ ਲੂਟਿੰਗ ਦਾ ਵੀ ਕੀਤਾ ਜੀ ਆਪਾਂ ਨੇ।
ਸਾਰਾ ਕੁਝ ਕੰਮ ਕੀਤਾ ਜੀ। ਹਾਂਜੀ,
ਅੱਛਾ ਲੈ ਬਾਈ, ਤੁਸੀਂ ਮਤਲਬ ਦੇਖ ਸਕਦੇ ਹੋ ਯਾਰ, ਹਨਾ, ਯੂਨੀਕ ਜਾਂ ਬਿਲਕੁਲ ਡਿਫਰੈਂਟ ਜਿਹਾ। ਤੇ ਇਸ ਤੋਂ ਇਲਾਵਾ ਬਹੁਤ ਸਾਰਾ ਕੰਮ ਹੁੰਦਾ ਹੋਮ ਇੰਟੀਰੀਅਰ ਦਾ। ਆਪਣਾ ਉਰੇ ਮੇਨ ਮਕਸਦ ਇਹੀ ਸੀਗਾ ਕਿ ਤੁਸੀਂ ਇਹ ਚੀਜ਼ਾਂ ਨੂੰ ਜਾਣ ਸਕੋ ਕਿ ਆਪਣੇ ਘਰਾਂ ਦੇ ਵਿੱਚ ਕਿਸ ਕਿਸ ਚੀਜ਼ ਲਈ ਬੈਨੀਫਿਟ ਹੈਗਾ। ਮਤਲਬ ਸੇਮ ਆਉਂਦੀ ਤਾਂ ਉੱਥੇ ਵੀ ਯੂਜ਼ ਕਰ ਸਕਦੇ ਹੈਗੇ, ਕੋਈ ਸੀਮੈਂਟ ਪਾਪੜੀ ਉਤਰਦੀ ਉੱਥੇ ਵੀ ਯੂਜ਼ ਕਰ ਸਕਦੇ ਹੈਗੇ। ਇਹਨਾਂ ਨੇ ਲਾਈਫ ਇਹਦੀ ਬਹੁਤ ਸਾਰੇ ਸਾਲਾਂ ਦੀ ਹੈ, 25 25 30 30 ਸਾਲ ਇਹਨੂੰ ਕੁਝ ਨਹੀਂ ਹੁੰਦਾ ਹੈਗਾ। ਜੇ ਇੱਕ ਛੋਟਾ ਜਿਹਾ ਸਵਾਲ ਹੈ ਜੀ ਮੇਰਾ ਤੁਹਾਡੇ ਤੋਂ,
ਇੱਕ ਚਾਰਕੋਲ ਦੇ ਲੂਵਰ ਵੀ ਲੱਗਿਆ ਜੀ ਆਪਣੇ।
ਉਹ ਵੀ ਦਿਖਾ ਦਿਓ ਜੀ, ਉਹ ਚਾਰਕੋਲ ਲੂਬਰ ਤੇ ਅੰਦਰਲੇ ਪਾਸੇ ਜਾ ਕੇ ਚੈੱਕ ਕਰਾ ਦੇ ਇੱਕ ਵਾਰੀ ਜਿਹੜਾ ਤੁਸੀਂ। ਅੱਛਾ, ਇਹ ਚਾਰੇ ਪਾਸੇ ਲਗਵਾਏ ਨੇ ਹਨਾ ਜੀ ਇਹਨਾਂ ਨੇ?
ਹਾਂ, ਚਾਰੇ ਪਾਸੇ ਲੱਗਿਆ ਜੀ।
ਇਹ ਰੰਗ ਵਾਲੇ ਪਛਤਾਉਂਦੇ ਨੇ ਜੀ ਹੁਣ ਇਹਨੂੰ ਦੇਖ ਕੇ।
ਲੈ ਇੱਕ ਵਾਰੀ ਆਹ ਦਿਖਾ ਯਾਰ, ਆਹ ਚਾਰੇ ਪਾਸੇ ਘੁਮਾਤਾ ਇਹਨਾਂ ਨੇ। ਅਸਲ ਜਿਨ੍ਹਾਂ ਦਾ ਮਤਲਬ ਘੱਟ ਜਗ੍ਹਾ ਹੈਗੀ ਹੈ ਤਾਂ ਉੱਥੇ ਇਹ ਚੀਜ਼ ਵਰਤ ਸਕਦੇ ਨੇ ਹਨਾ।
ਹਾਂਜੀ ਹਾਂ,
ਓਕੇ, ਠੀਕ ਹੈ ਜੀ। ਲੈ ਬਾਈ ਦਿਖਾ ਦੇ ਚਾਰੇ ਪਾਸੇ। ਉੱਪਰਲੇ ਪਾਸੇ ਦੇਖੋ ਯਾਰ, ਮੇਨ ਚੀਜ਼ ਬਾਈ, ਮੈਂ ਸ਼ਾਇਦ ਆਪਾਂ ਕਈ ਵਾਰ ਸੋਚ ਲੈਂਦੇ ਹਾਂ ਵੀ ਲਵਾਈਏ ਕਿ ਨਾ ਲਵਾਈਏ, ਡਾਊਨ ਸੀਲਿੰਗ ਦੇ ਉੱਤੇ ਵਾਲਪੇਪਰ ਲਗਵਾਇਆ, ਉਹ ਵੀ ਭਰਾ ਹੋਰਾਂ ਨੇ ਲਵਾਇਆ, ਨਵੀਲ ਤੋਂ ਆਇਆ ਮਟੀਰੀਅਲ ਹੈ ਸਾਰਾ।
ਵਾਲਪੇਪਰ ਲੱਗਿਆ ਜੀ। ਹਾਂਜੀ
ਆਹ ਚੈੱਕ ਕਰ ਲਓ, ਉੱਪਰ ਛੱਤਾਂ ਦੇ ਉੱਤੇ ਵਾਲਪੇਪਰ ਵਗੈਰਾ ਸਾਰਾ ਕੁਝ A to Z। ਤੇ ਆਹ ਨਿਚਲੇ ਪਾਸੇ ਆਪਾਂ ਨੇ ਉਹੀ ਸ਼ੀਟਾਂ ਲਾਈਆਂ ਨੀਚੇ ਹਨਾ।
ਹਾਂ, ਨੀਚੇ ਹੋਈ ਸੀਟਾਂ ਲੱਗੀ।
ਆਹ ਨੀਚੇ ਨੀਚੇ ਚੈੱਕ ਕਰ ਲਓ। ਅੱਛਾ ਜੀ, ਉਹ ਕਹਿੰਦੇ ਨੇ ਨਵੀਰ ਹੋਰੀ ਡਿਸਕਾਊਂਟ ਦਿੰਦੇ ਨੇ ਆਪਾਂ ਨੂੰ, ਮਿਲੇ ਜੀ ਕੋਈ ਡਿਸਕਾਊਂਟ ਵਗੈਰਾ?
ਹਾਂਜੀ, ਆਪਾਂ ਨੂੰ ਬਹੁਤ ਡਿਸਕਾਊਂਟ ਮਿਲਿਆ ਜੀ।
ਹਾਂ
ਅਸੀਂ ਸਾਰੇ ਵੀਰ ਭਾਈਆਂ ਨੂੰ ਇਹੀ ਗੱਲ ਕਹਿੰਦੇ ਹਾਂ, ਕਿਸੇ ਨੇ ਗੁਰੂ ਘਰ ਦੇ ਵਿੱਚ, ਕਿਸੇ ਮੰਦਰ ਮਸੀਤਾਂ ਦੇ ਵਿੱਚ, ਕਿਸੇ ਧਰਮ ਸਥਾਨਾਂ 'ਤੇ ਕਿਤੇ ਵੀ ਲਗਾਉਣਾ ਹੈ, ਉਹਨਾਂ ਕੋਲ ਇੱਕ ਵਾਰ ਮਿਲੋ, ਸਾਨੂੰ ਬਹੁਤ ਡਿਸਕਾਊਂਟ, ਉਹਨਾਂ ਦਾ ਡਿਸਕਾਊਂਟ ਦਿੱਤਾ ਹੋਇਆ ਗੁਰੂ ਘਰਾਂ ਮੰਦਰਾਂ ਸਾਰੇ ਕਿਤੇ।
ਹਾਂਜੀ। ਅੱਛਾ, ਧਾਰਮਿਕ ਸਥਾਨਾਂ 'ਤੇ ਆਪਾਂ ਜਿੰਨਾ ਵੀ ਕੰਮ ਕਰਾਉਂਦੇ ਹਾਂ ਉਹਨਾਂ ਲਈ ਸਪੈਸ਼ਲ ਅਲੱਗ ਦੀ ਡਿਸਕਾਊਂਟ।
ਉਹਨਾਂ 'ਤੇ ਡਿਸਕਾਊਂਟ ਹੈ ਜੀ ਉਹਨਾਂ ਦਾ, ਸਾਨੂੰ ਡਿਸਕਾਊਂਟ ਮਿਲਿਆ ਜੀ ਉਸ ਦਾ।
ਓਕੇ, ਠੀਕ ਹੈ ਜੀ। ਬਾਕੀ ਇਹਨਾਂ ਦਾ ਓਵਰਆਲ ਤੁਹਾਨੂੰ ਕੰਮ ਦੱਸਿਓ ਆਪਣੀ ਰਾਏ, ਬਾਕੀ ਚੰਗੀ ਲੱਗੀ ਤਾਂ ਅੱਗੇ ਵੀਡੀਓ ਸ਼ੇਅਰ ਕਰ ਦਿਓ। ਬਾਕੀ ਆਪਣੇ ਭਰਾ ਦਾ ਤੇ ਨਵੀਲ ਹੋਰਾਂ ਦਾ ਨੰਬਰ ਆਪਾਂ ਸਕਰੀਨ 'ਤੇ ਚਲਾ ਰੱਖਿਆ ਹੈਗਾ। ਬਾਕੀ ਉਹਨਾਂ ਦਾ ਪ੍ਰੋਪਰ ਐਡਰੈਸ ਮੈਂ ਤੁਹਾਨੂੰ ਦੱਸ ਦਿੰਦਾ, ਮਲੇਰਕੋਟਲੇ ਦੇ ਵਿੱਚ ਜਿਹੜਾ ਆਪਣਾ ਬੱਸ ਸਟੈਂਡ ਦੇ ਲਵੋਂ ਦੀ ਰੋਡ ਜਾਂਦੀ ਹੈ ਸੱਟੇ ਚੌਂਕ ਨੂੰ, ਜਦੋਂ ਸੱਟੇ ਚੌਂਕ ਵੱਲ ਨੂੰ ਜਾਓਗੇ ਤਾਂ ਇੱਕ ਸਾਹਮਣੇ ਤੁਹਾਨੂੰ ਖੱਬੇ ਹੱਥ ਬਿਲਡਿੰਗ ਦਿਖੂਗੀ ਨਬੀਲ ਇੰਟੀਰੀਅਰ ਦੇ ਨਾਮ ਤੇ। ਉੱਥੇ ਉਹਨਾਂ ਦਾ ਪ੍ਰੋਪਰ ਸ਼ੋਰੂਮ ਹੈ, ਸਾਰਾ ਇੰਟੀਰੀਅਰ ਤੁਸੀਂ ਉੱਥੇ ਡਿਸਕਸ ਕਰ ਸਕਦੇ ਹੋ। ਬਾਕੀ ਆਪਣੇ ਭਰਾ ਮਿਸਤਰੀ ਨੇ, ਇਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾ ਰੱਖਿਆ ਹੈਗਾ। ਜੇ ਤੁਸੀਂ ਇਹਨਾਂ ਦੇ ਏਰੀਆ ਦੇ ਲੋਕਲ ਨੇੜੇ ਤੇੜੇ ਇਹਨਾਂ ਤੋਂ ਪੁੱਛਣੀ ਹੈ, ਰਾਇਵਾੜੀ ਲੈਣੀ ਹੈ, ਤਾਂ ਸੇਮ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਜਿੰਨੇ ਭਰਾ ਦੇਖ ਹਾਂਜੀ।
ਮਾਨਾ ਜੀ ਆਪਣਾ। ਪਿੰਡ ਮਾਨਾ, ਜ਼ਿਲ੍ਹਾ ਸੰਗਰੂਰ, ਨੇੜੇ ਧੂਰੀ ਪੈਂਦਾ ਜੀ।
ਠੀਕ ਹੈ ਜੀ।
ਸਤਵੰਤ ਸਿੰਘ ਨਾਂ ਜੀ, ਹਾਂਜੀ।
ਓਕੇ ਜੀ।
ਬਾਈ ਜੀ, ਕਿਸੇ ਨੇ ਦੇਖਣਾ ਹੋਵੇ ਨਾ ਤਾਂ ਤਪਸਥਾਨ ਬਾਬਾ ਜਗਤ ਸਿੰਘ ਜੀ ਜੱਗਾ, ਹਾਂਜੀ, ਕਾਂਜਲਾ ਸਾਹਿਬ ਆ ਕੇ ਨਾ ਇਹ ਦੇਖ ਸਕਦਾ ਬਣੀ ਹੋਈ ਚੀਜ਼।
ਠੀਕ ਹੈ ਜੀ।
ਕਿਸੇ ਵੀ ਗੁਰੂ ਘਰ ਦੇ ਕੋਈ ਆਉਣਾ ਮੈਂਬਰ ਨੇ, ਪ੍ਰਧਾਨ ਨੇ, ਆ ਕੇ ਸਾਨੂੰ ਕਾਲ ਕਰਕੇ ਆ ਕੇ ਇੱਥੇ ਦੇਖ ਸਕਦਾ। ਅਸੀਂ ਸਾਰਾ ਦਿਖਾ ਦਾਂਗੇ ਅੰਦਰੋਂ ਵੀ ਕੀ ਕੀ ਲੱਗਿਆ, ਕਿਵੇਂ ਹੋਇਆ। ਮਿਸਤਰੀ ਨਾਲ ਇਹਨਾਂ ਨਾਲ ਕਰਾ ਦਾਂਗੇ ਮੇਲ ਆਪਾਂ, ਕਿਤੇ ਵੀ ਕਰਾਉਣਾ। ਬਹੁਤ ਵਧੀਆ ਕੰਮ ਹੋ ਰਿਹਾ ਤੇ ਬਹੁਤ ਹੀ ਚੰਗਾ, ਬਹੁਤ ਹੀ ਸਸਤੇ ਰੇਟਾਂ ਤੇ।
ਹਾਂ, ਇਹ ਚੀਜ਼ ਤੁਹਾਡੀ ਵੈਸੇ ਵਧੀਆ ਵੀ ਹੈ, ਕਿਉਂਕਿ ਗੁਰੂ ਘਰਾਂ ਦੇ ਵਿੱਚ ਆਪਾਂ ਪੱਥਰ ਪੁੱਥਰ ਤਾਂ ਜ਼ਿਆਦਾ ਵਗ ਜਾਂਦੇ ਹੁੰਦੇ ਹਾਂ ਲੈਣ, ਤਾਂ ਉਹ ਬਜਟ ਬਹੁਤ ਜਾਂਦਾ, ਬਹੁਤ ਦੂਰ ਪੈ ਜਾਂਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਗੁਰੂ ਘਰਾਂ ਦੇ ਵਿੱਚ ਹੁਣ ਆਹ ਚੀਜ਼ ਲੱਗ ਗਈ, 25 25 30 ਸਾਲ ਕਿਤੇ ਜਾਂਦਾ ਆ। ਜਿੰਨੇ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜਾਂ ਕੋਈ ਧਾਰਮਿਕ ਸਥਾਨ ਤੇ ਵੀ ਕੰਮ ਕਰਾਉਣਾ ਚਾਹੁੰਦੇ ਨੇ, ਤੁਸੀਂ ਉਰੇ ਆ ਕੇ ਆਪਦੀ ਅੱਖਾਂ ਦੇ ਨਾਲ, ਜਿੰਨੇ ਵੀ ਆਪਣੇ ਕਮੇਟੀ ਦੇ ਮੈਂਬਰ ਹੁੰਦੇ ਨੇ, ਪ੍ਰਬੰਧਕ ਹੁੰਦੇ ਨੇ, ਤੁਸੀਂ ਆ ਜਿਓ ਉਰੇ ਪ੍ਰੋਪਰ ਤਰੀਕੇ ਦੇ ਨਾਲ। ਬਾਕੀ ਇਹਨਾਂ ਦਾ ਵੀ ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ, ਕਈ ਵਾਰ ਤੁਸੀਂ ਇੱਧਰ ਉੱਧਰ ਹੋਵੋ ਨਾ, ਕਾਲ ਕਰਕੇ ਉਰੇ ਵਿਜ਼ਿਟ ਕਰ ਲੈਣਗੇ, ਗੱਲ ਕਰ ਲਿਓ, ਉਰੇ ਆ ਕੇ ਆਪਦੀ ਅੱਖਾਂ ਦੇ ਨਾਲ ਤਸੱਲੀ ਕਰ ਲਿਓ ਪਹਿਲਾਂ। ਬਾਕੀ ਜਿੰਨੇ ਵੀ ਧਾਰਮਿਕ ਸਥਾਨ ਉਹਨਾਂ ਲਈ ਸਪੈਸ਼ਲ ਡਿਸਕਾਊਂਟ ਹੈ। ਇਹਦੇ ਨਾਲ ਨਾਲ ਜੇ ਕਿਸੇ ਆਪਣੇ ਭਰਾ ਨੇ ਘਰਾਂ ਦੇ ਵਿੱਚ ਵੀ ਕੰਮ ਕਰਾਉਣਾ ਹੈ ਤਾਂ ਸੇਮ ਨੰਬਰਾਂ ਤੇ ਕਰ ਲਓ ਜੀ ਕੰਟੈਕਟ। ਭਰਾ ਹੋਰਾਂ ਨਾ ਪਿੰਡ ਦਾ ਜਿਹੜਾ ਡੇਰਾ ਸੀ ਉੱਥੇ ਦਾ ਕੰਮ ਕੀਤਾ ਹੀ ਕੀਤਾ ਹੈ। ਤੇ ਇੱਕ ਚੀਜ਼ ਬਾਹਲੀ ਯਾਰ ਸਰਪ੍ਰਾਈਜ਼ ਲੱਗੀ, ਪਿੰਡ ਦੀ ਥਾਈ ਹੈ, ਕਾਫੀ ਜ਼ਿਆਦਾ ਸਾਲ ਪੁਰਾਣੀ ਹੈ, ਇੱਥੇ ਵੀ ਆਪਾਂ ਨੇ ਕੰਮ ਕੀਤਾ ਹੈ।
ਹਾਂਜੀ, ਇਹ 100 ਸਾਲ ਪੁਰਾਣੀ ਹੈ ਜੀ।
100 ਸਾਲ ਪੁਰਾਣੀ ਹੈ।
ਹਾਂਜੀ, ਉਦੋਂ ਪਹਿਲਾਂ ਦੀ ਹੈ ਜੀ ਇਹ।
ਮੈਂ ਜਦੋਂ ਐਂਟਰ ਕੀਤਾ ਨਾ, ਜਦੋਂ ਮੈਂ ਛੱਤਾਂ ਕਣੀ ਦੇਖਿਆ, ਤੁਹਾਨੂੰ ਵੀ ਦਿਖਾ ਦੇਣਾ ਅੱਜ ਇੱਕ ਵਾਰੀ ਦਿਖਾਣਾ ਤੁਹਾਨੂੰ ਮੈਂ। ਜੇ ਗੱਲ ਕਰੀਏ ਹਨਾ, ਕਾਫੀ ਜ਼ਿਆਦਾ ਹਾਈਟ ਤੇ ਕਿੰਨਾ ਜ਼ਿਆਦਾ ਸੋਹਣਾ ਹੈਗਾ। ਕੋਈ ਸਰਕਾਰੀ ਗ੍ਰਾਂਟ ਨਹੀਂ, ਪਹਿਲੀ ਗੱਲ। ਪਿੰਡ ਦੇ ਚੰਗੇ ਬੰਦੇ ਹੁੰਦੇ ਨੇ ਨਾ, ਉਹ ਪਿੰਡ ਦੀ ਭਲਾਈ ਲਈ ਕਿਸੇ ਮਤਲਬ ਕਿਸੇ ਚੀਜ਼ ਤੋਂ ਉਮੀਦ ਰੱਖਦੇ ਹੁੰਦੇ ਕਿ ਹਾਂ ਆਪਾਂ ਨੂੰ ਗੌਰਮੈਂਟ ਵੱਲੋਂ ਕੋਈ ਚੀਜ਼ ਆਊਗੀ, ਆਪਾਂ ਉਹਦੀ ਕੰਮ ਕਰਾਉਣਾ ਹੈ। ਤੇ ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਤੇ ਆਪਣੀ ਪੱਤੀ ਨੇ ਲੋਕਾਂ ਨੂੰ ਤੁਸੀਂ ਆਪ ਮਤਲਬ ਪੈਸੇ ਇਕੱਠੇ ਕਰਕੇ ਆਪ ਕੰਮ ਕਰਾਇਆ ਹੋਵੇ?
ਇਹ ਲੱਲੇ ਕਬਾੜ ਦੀ ਸੰਗਤ ਨੇ ਜੀ।
ਹਾਂਜੀ।
ਨੌਜਵਾਨਾਂ ਤੇ ਬਜ਼ੁਰਗਾਂ ਨੇ, ਸਾਰੇ ਕਬਾੜ ਨੇ ਰਲ ਕੇ ਆਪ ਕੰਮ ਕਰਾਇਆ ਜੀ।
ਆਪ ਕੰਮ ਕਰਾਇਆ।
ਆਪਦੇ ਘਰੋਂ ਸੇਵਾ ਪਾਈ ਹੈ।
ਹਾਂਜੀ।
ਕੋਈ ਸਰਕਾਰ ਵੱਲੋਂ ਨਹੀਂ ਅਜੇ ਤੱਕ ਕੋਈ ਵੀ ਪੈਸਾ ਲੱਗਾ ਹੈਗਾ।
ਠੀਕ ਹੈ। ਬਾਕੀ ਇਹ ਉਪਰਾਲਾ ਬਹੁਤ ਵਧੀਆ ਹੈਗਾ। ਜੇ ਗੱਲ ਕਰਾਂਗੇ ਇੱਥੇ ਕੰਮ ਕੀ ਹੋਇਆ, ਇੱਕ ਵਾਰੀ ਅੰਦਰ ਆ ਜਾ। ਇੱਥੇ ਵਾਲਪੇਪਰ ਤੇ ਆਪਾਂ ਜਿਹੜੀ ਉਹ ਆਪਣੀਆਂ ਸ਼ੀਟਾਂ ਸੀ ਦੋਨਾਂ ਲਾਈਆਂ ਨੇ ਆਪਾਂ, ਹਨਾ?
ਦੋਨਾਂ ਲਾਈਆਂ ਜੀ।
ਕਿਉਂਕਿ ਨਾ ਮੈਂ ਇਹ ਚੀਜ਼ਾਂ ਇੱਥੇ ਲਾਉਣ ਦਾ ਇੱਕ ਫਾਇਦਾ ਹੋਰ ਹੋ ਗਿਆ ਤੁਹਾਨੂੰ ਜੀ, ਕਿਉਂਕਿ ਇਹ ਹੈਗਾ ਪੁਰਾਣਾ ਕਾਫੀ ਜ਼ਿਆਦਾ।
ਹਾਂ ਜੀ, ਕਾਫੀ ਪੁਰਾਣਾ।
ਥੋੜਾ ਜਿਹਾ ਤੁਸੀਂ ਲਾ ਲਓ ਪਾਪੜੀ ਪੇਂਟ ਦੀ ਉਤਰਦੀ ਹੋਊਗੀ।
ਕਾਫੀ ਖਰਾਬ ਸੀ ਨੀਚੇ, ਉਹਦਾ ਜ਼ਿਆਦਾ ਖਰਾਬ ਸੀ ਦੀਵਾਰਾਂ।
ਹਾਂ, ਦੀਵਾਰਾਂ ਖਰਾਬ ਹੋ ਜਾਂਦੀਆਂ।
ਉੱਪਰ ਠੀਕ ਸੀਗਾ, ਨੀਚੇ ਉਹ ਜਿਹੜਾ ਆਪਣੇ ਸੀਮੈਂਟ ਹੁੰਦਾ, ਉਤਰਿਆ ਹੋਇਆ ਸੀ ਕਾਫੀ।
ਹਾਂਜੀ, ਉਤਰ ਜਾਂਦਾ, ਕਿਉਂਕਿ ਤੁਹਾਨੂੰ ਪਤਾ ਯਾਰ 100 ਸਾਲ ਵਾਂਗੂ ਤੁਸੀਂ ਕਹਿੰਦੇ ਵੀ ਇੱਕ ਪੁਰਾਣਾ ਸੀ ਇਹ।
ਹਾਂਜੀ ਹਾਂ।
ਹਨਾ, ਤੇ ਉਦੋਂ ਬਾਅਦ ਇਹਨਾਂ ਨੇ ਕੰਮ ਕੀ ਕੀਤਾ, PVC ਵਾਲੀਆਂ ਸ਼ੀਟਾਂ, ਇਹਦੇ ਵਿੱਚ ਜਿਹੜੇ ਆਪਾਂ 3D wallpaper ਜਿਹੜੇ ਨਵੇਂ ਆਏ ਸੀਗੇ, ਉਹ ਪਿੱਲਰਾਂ ਦੇ ਉੱਤੇ ਲਾਏ ਨੇ।
ਗੋਲ ਹੋਣ ਕਰਕੇ ਇਹ ਲਾਏ ਆਪਣੇ।
ਹਾਂ, ਸੋਹਣੇ ਲੱਗਦੇ ਨੇ ਜੀ, ਇਹਦੇ ਨਾਲ ਕੰਬੀਨੇਸ਼ਨ ਹੋ ਗਿਆ। ਤੇ ਚੈੱਕ ਕਰੋ ਬਾਈ ਇੱਕ ਵਾਰੀ ਚਾਰੇ ਪਾਸੇ ਚੰਗੀ ਤਰ੍ਹਾਂ ਨਿਗਾਹ ਘੁਮਾ ਦੇ, ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਪਿੰਡ ਦੀ ਥਾਈ ਆ ਮਿੱਤਰੋ, ਦੇਖਣ ਨੂੰ ਤੁਸੀਂ ਐਂ ਲੱਗੂ ਕਿਸੇ ਰਾਜੇ ਦੇ ਦਰਬਾਰ 'ਚ ਬੈਠੇ ਹੋਵੋਗੇ, ਹੈਂ?
ਹਾਂਜੀ, ਹਾਂ।
ਮੈਂ ਕਹਿੰਦਾ ਰੂਹ ਖੁਸ਼ ਹੋ ਗਈ। ਤੇ ਆਹ ਜਿੰਨੇ ਆਪਣੇ ਭਰਾ ਬੈਠੇ ਨੇ, ਇਹ ਸਾਰਿਆਂ ਨੇ ਵੀਰੇ ਤੁਸੀਂ ਲਾ ਲਓ ਵੀ ਇਹਨਾਂ ਦੀ ਮਿਹਨਤ, ਆਪਦਾ ਆਪ ਜੋ ਵੀ ਜਿਹਦੀ ਜਿੰਨੀ ਗੁੰਜਾਇਸ਼ ਸੀ, ਉਹਨਾਂ ਨੇ ਓਨੇ ਪੈਸੇ ਪਾ ਕੇ ਨਾ ਤੁਸੀਂ ਸਾਰਾ ਕੰਮ ਕਰਵਾਤਾ। ਇੱਕ ਜਿੱਥੋਂ ਇਹ ਮਟੀਰੀਅਲ ਜਾਂ ਭਰਾ ਹੋਰਾਂ ਦਾ ਲੱਗਾ, ਇਹਨਾਂ ਦਾ ਕੰਮ ਕਿਵੇਂ ਲੱਗਿਆ ਜੀ ਤੁਹਾਨੂੰ?
ਕੰਮ ਇਹਨਾਂ ਦਾ ਬਹੁਤ ਵਧੀਆ ਲੱਗਿਆ ਜੀ। ਕੰਮ ਨੂੰ ਇਹਨਾਂ ਨੇ ਪਿਆਰ ਨਾਲ ਕੀਤਾ, ਟਿਕਾਈ ਨਾਲ ਕੰਮ ਕੀਤਾ ਜੀ ਮਿਸਤਰੀਆਂ ਨੇ।
ਇਹਨਾਂ ਨੇ ਤੁਹਾਨੂੰ ਡਿਸਕਾਊਂਟ ਵਗੈਰਾ ਦਿੱਤਾ ਸੀਗਾ?
ਨਹੀਂ ਜੀ, ਸਾਰਾ ਕੁਛ।
ਉੱਥੇ ਨਵੀਲ ਵਾਲਪੇਪਰ ਵਾਲਿਆਂ ਨੇ ਜੀ।
ਹੈਂ?
ਨਵੀਲ ਵਾਲਿਆਂ ਨੇ, ਜਿੱਥੋਂ ਇਹ ਮਟੀਰੀਅਲ ਆਇਆ ਹੈ, ਜਿੱਥੋਂ ਸਮਾਨ ਆਇਆ।
ਹਾਂ, ਹਾਂ, ਉਹਨਾਂ ਨੇ ਸਾਨੂੰ ਵਧੀਆ ਮਾਣ ਤਾਣ ਕੀਤਾ।
ਮਾਣ ਤਾਣ ਕਰਿਆ। ਹਾਂਜੀ।
ਧੂਰੀ ਸੰਗਰੂਰੋਂ ਰੇਟ ਦਾ ਵੀ ਪਤਾ ਕੀਤਾ ਸੀ।
ਓਕੇ।
ਰੇਟ ਵੀ ਉਹਨਾਂ ਦਾ ਸਾਨੂੰ ਜਾਇਜ਼ ਲੱਗਿਆ, ਠੀਕ ਲੱਗਿਆ।
ਠੀਕ ਹੈ ਜੀ।
ਹਾਂ।
ਤੇ ਬਈ ਜਿੰਨੇ ਵੀ ਆਪਣੇ ਦੇਖ ਰਹੇ ਨੇਗੇ, ਆਪਣੇ ਹੋਰ ਪਿੰਡਾਂ ਵਾਲੇ ਭਰਾ ਵੀ ਦੇਖ ਰਹੇ ਹੋਣਗੇ, ਤੇ ਉਪਰਾਲੇ ਕਰ ਲਿਆ ਕਰੋ, ਕੋਈ ਚੱਕਰ ਨਹੀਂ। 5-10 ਹਜ਼ਾਰ ਦੀ ਗੱਲ ਹੁੰਦੀ ਆ ਕੋਈ, ਚਲੋ ਉਹ ਤਾਂ ਆਪਣੀ ਆਪਣੀ ਮਰਜ਼ੀ ਨਹੀਂ, ਸ਼ਰਧਾ ਦੇ ਅਨੁਸਾਰ ਆ। ਬਾਕੀ ਬਈ ਭਰਾ ਹੋਰਾਂ ਦਾ ਦੇਖ ਲਓ, ਇੱਥੇ ਵੀ ਇਹ ਇੱਕ ਸੰਸਥਾ ਆਪਣੀ ਪੁਰਾਣੀ ਥਾਈ ਕਹਿ ਦਿੰਦੇ ਉੱਥੇ ਵੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਕੀਤਾ ਹੈਗਾ। ਤੇ ਜਿਹੜਾ ਇਹ ਆਪਣੀ ਥਾਈ ਬਣੀ ਹੋਈ ਹੈ ਪਿੰਡ ਦੇ ਵਿੱਚ, ਪਿੰਡ ਕਾਂਜਲੇ ਦੇ ਵਿੱਚ ਬਣੀ ਹੋਈ ਹੈ ਨਾ ਜੀ?
ਹਾਂਜੀ, ਪਿੰਡ ਕਾਂਹਲੇ 'ਚ ਬਣੀ ਹੋਈ ਹੈ। ਇਹ ਸੰਤ ਬਾਬਾ ਬਿਸ਼ਨ ਸਿੰਘ ਜੀ ਕਾਂਹਲਾ ਸਾਹਿਬ ਵਾਲਿਆਂ ਨੇ ਆਪ ਬਹਿ ਕੇ ਆਪ ਸੰਗਤਾਂ ਦੇ ਸਹਿਯੋਗ ਨਾਲ ਇਹ ਥਾਈ ਤਿਆਰ ਕਰਾਈ ਸੀਗੀ।
ਜਿਨ੍ਹਾਂ ਦੀ ਉਰੇ ਫੋਟੋ ਲੱਗੀ ਹੋਈ ਹੈ?
ਜਿਨ੍ਹਾਂ ਦੇ ਉਰਲੇ ਪਾਸੇ ਫੋਟੋ ਹੈ।
ਠੀਕ ਹੈ ਜੀ।
ਪਹਿਲੇ ਪਾਸੇ ਬਾਬੇ ਆਤਰ ਸਿੰਘ ਜੀ ਹੈ ਜੀ, ਮਸਤਮਾਨ ਸਾਹਿਬ ਵਾਲੇ ਦੀ ਫੋਟੋ ਜੀ।
ਠੀਕ ਹੈ ਜੀ।
ਹਾਂ।
ਉਹਨਾਂ ਨੇ ਇਹਦੀ ਛੱਤ ਪਵਾਈ ਸੀ ਜੀ?
ਉਹ ਛੱਤ ਦੀ ਬਦਲੀ ਜਦੋਂ ਬਜ਼ੁਰਗਾਂ ਨੇ ਜੀ।
ਹਾਂਜੀ।
ਉਦੋਂ ਸੀਮੈਂਟ ਦੀ ਸ਼ਾਰਟ ਪੈ ਗਈ ਸੀ। ਮੋਲਵਾਲ ਸਾਹਿਬ ਵਾਲੇ ਬਾਬਾ ਰਣਜੀਤ ਸਿੰਘ ਜੀ ਨੇ ਉਦੋਂ ਆ ਕੇ ਛੱਤ ਬਦਲਵਾਈ ਤੀ ਜੀ ਇਹਦੀ ਜੀ।
ਠੀਕ ਹੈ।
ਉਦੋਂ ਬਾਅਦ ਚ ਹੁਣ ਲੱਲੇ ਗਵਾੜ ਦੇ ਬਜ਼ੁਰਗਾਂ ਤੇ ਨੌਜਵਾਨਾਂ ਨੇ ਰਲ ਕੇ ਸਾਰੀ ਸੰਗਤ ਨੇ ਪਿੰਡ ਵੱਲੋਂ ਵੀ ਇਹ ਹੁਣ ਰਿਪੇਅਰ ਕਰਾਈ ਗਈ, ਜਿਹੜੀਆਂ ਸ਼ੀਟਾਂ ਲੱਗੀਆਂ ਨੇ, ਇਹ ਹੁਣ ਨਗਰ ਦੇ ਸਹਿਯੋਗ ਨਾਲ ਲੱਗੀਆਂ ਨੇ ਜੀ।
ਚਲੋ, ਬਾਕੀ ਇਹਦੇ ਨਾਲ ਇਹਦੀ ਲਾਈਫ ਦੁੱਗਣੀ ਹੋ ਜਾਊਗੀ। ਨਾ ਨਾ ਕਰਦੇ 25-30 ਸਾਲ, ਮੈਂ ਕਹਿੰਦਾ ਨਾ ਕੰਧਾਂ ਕਣੀ ਝਾਕਣ ਦੀ ਵੀ ਲੋੜ ਨਹੀਂ ਪੈਣੀ ਇਹਨਾਂ ਨੂੰ। ਵੈਸੇ ਹੁੰਦਾ ਕਿ ਕੰਧ ਦੀ ਚੌੜਾਈ ਵੀ ਕਾਫੀ ਜ਼ਿਆਦਾ ਹੀ ਹੈ ਨਾ।
ਜਿਹੜਾ ਵੱਡਾ ਉਪਰਾਲਾ ਜੀ ਇੱਥੇ ਨੌਜਵਾਨਾਂ 'ਚ, ਪਿੰਡ 'ਚ ਜੀ, ਆਏ ਸਾਲ ਹਰ ਇੱਕ ਧਰਮਸ਼ਾਲਾ 'ਚ, ਸੱਥਾਂ 'ਚ ਜੀ ਅਖੰਡ ਪਾਠ ਨੌਜਵਾਨ ਕਰਾਉਂਦੇ ਨੇ ਜੀ।
ਹਾਂਜੀ। ਓਕੇ।
ਹਾਂ, ਕੱਲੇ ਕੱਲੇ ਗਵਾੜ 'ਚ ਜੀ। ਪੂਰਾ ਸਹਿਯੋਗ ਨਾਲ ਲੰਗਰ ਪਾਣੀ, ਕੀਰਤਨ ਦੁਆਰਾ ਸਾਰਾ ਕੁਛ ਕਰਾਉਂਦੇ ਨੇ ਜੀ, ਸਾਰਾ ਪਿੰਡ ਰਲ ਕੇ ਜੀ।
ਬਾਈ, ਪਿੰਡ ਦੇ ਵਿੱਚ ਏਕਾ ਹੋਣਾ ਚਾਹੀਦਾ ਹੈਗਾ, ਕੋਈ ਵੀ ਆਪਾਂ ਕੰਮ ਕਰਨ ਲੱਗੇ, ਕਿਉਂਕਿ ਤੁਹਾਨੂੰ ਪਤਾ ਯਾਰ ਸਰਕਾਰਾਂ ਤੇ ਭਰੋਸਾ ਰੱਖੀ ਜਾਵਾਂਗੇ, ਕਈ ਵਾਰ ਚਲੋ ਨਹੀਂ ਹੋਣਾ ਜੀ ਕੁਛ, ਸੇਵਾ ਸੂਵਾ ਕਰਦਾ ਹੁੰਦਾ। ਬਾਕੀ ਵਧੀਆ ਗੱਲ ਆ। ਬਾਕੀ ਤੁਸੀਂ ਯਾਰ ਸਾਰਿਆਂ ਨੇ ਦੱਸਿਓ ਬਾਈ ਹੋਰਾਂ ਦਾ ਉਪਰਾਲਾ ਕਿਵੇਂ ਲੱਗਿਆ ਤੇ ਬਾਕੀ ਕੰਮ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਵੀਡੀਓ ਥੱਲੇ।